ਭਗਵੰਤ ਮਾਨ ਸਰਕਾਰ ਨੇ ਅੱਠ ਸੌ ਸਕੂਲ ਬੰਦ ਕਰਨ ਦਾ ਐਲਾਨ ਕਰਤਾ, ਸੱਚ ਕੀ ਹੈ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ Punjabi real news ਤੇ ਅੱਜ ਅਸੀਂ ਗੱਲ ਕਰਾਂਗੇ ਇੱਕ ਐਸੀ ਖਬਰ ਉੱਤੇ ਜਿਸ ਨੇ ਸਾਰਾ ਪੰਜਾਬ ਹਿਲਾ ਦਿੱਤਾ। ਕੀ ਭਗਵੰਤ ਮਾਨ ਸਰਕਾਰ ਅੱਠ ਸੌ ਸਕੂਲ ਬੰਦ ਕਰ ਰਹੀ ਹੈ? ਕੀ ਪੰਜਾਬ 'ਚ ਸਿੱਖਿਆ ਖਤਰੇ 'ਚ ਪੈ ਗਈ ਹੈ? ਚਲੋ ਪੂਰੀ ਸੱਚਾਈ ਜਾਣਦੇ ਹਾਂ। ਮੀਡੀਆ 'ਚ ਕੀ ਚੱਲ ਰਿਹਾ ਹੈ? ਇੱਕ ਵੱਡੀ ਖਬਰ ਫੈਲੀ, ਅੱਠ ਸੌ ਸਰਕਾਰੀ ਸਕੂਲ ਪੰਜਾਬ 'ਚ ਬੰਦ ਹੋਣ ਵਾਲੇ ਨੇ। ਮੀਡੀਆ 'ਤੇ ਵੀਡੀਓ ਚੱਲ ਰਹੀਆਂ ਨੇ, ਫੇਸਬੁੱਕ 'ਤੇ ਸ਼ੇਅਰ ਹੋ ਰਿਹਾ ਕਿ ਮਾਨ ਸਰਕਾਰ ਨੇ ਲਿਖਤੀ ਹੁਕਮ ਦੇ ਦਿੱਤੇ ਨੇ। ਲੋਕ ਪੁੱਛ ਰਹੇ ਹਨ, ਸਾਨੂੰ ਮੁਫ਼ਤ ਸਿੱਖਿਆ ਦੇ ਨਾਅਰੇ ਦਿਖਾਏ ਗਏ ਸਨ, ਹੁਣ ਇਹ ਕੀ ਹੋ ਰਿਹਾ ਹੈ? ਸਰਕਾਰ ਦਾ ਸਪੱਸ਼ਟੀਕਰਨ। ਸੀਐਮ ਭਗਵੰਤ ਮਾਨ ਨੇ ਸਾਫ਼ ਸਫ਼ਾਈ ਦਿੱਤੀ। ਉਹ ਕਹਿੰਦੇ ਨੇ ਕਿ ਅਸੀਂ ਸਕੂਲ ਬੰਦ ਨਹੀਂ ਕਰ ਰਹੇ, ਬਲਕਿ ਮਰਜ ਕਰ ਰਹੇ ਹਾਂ। ਉਹਨਾਂ ਨੇ ਕਿਹਾ, ਪੰਜਾਬ 'ਚ ਅਜਿਹੇ ਸਕੂਲ ਵੀ ਨੇ ਜਿੱਥੇ ਸਿਰਫ਼ ਚਾਰ ਵਿਦਿਆਰਥੀ ਪੜ੍ਹਦੇ ਨੇ। ਅਸੀਂ ਉਹਨਾਂ ਨੂੰ ਨੇੜਲੇ ਵਧੀਆ ਸਕੂਲਾਂ 'ਚ ਮਿਲਾ ਰਹੇ ਹਾਂ। ਉਹ ਕਹਿੰਦੇ ਨੇ ਇਹ ਸਿਰਫ਼ ਸਿੱਖਿਆ ਦੀ ਕੁਆਲਿਟੀ ਵਧਾਉਣ ਲਈ ਕੀਤਾ ਗਿਆ ਕਦਮ ਹੈ। ਅਧਿਆਪਕਾਂ ਦੀ ਹਕੀਕਤ। ਅਧਿਆਪਕਾਂ ਦਾ ਕਹਿਣਾ ਵੀ ਸੁਣਨਯੋਗ ਹੈ। ਕਈ ਅਧਿਆਪਕਾਂ ਨੂੰ ਦੂਜੇ ਜ਼ਿਲ੍ਹੇ 'ਚ ਤਬਾਦਲਾ ਕਰ ਦਿੱਤਾ ਗਿਆ ਹੈ, ਜਿਸ ਕਰਕੇ ਉਹ ਦਿਲੋਂ ਨਾਰਾਜ਼ ਨੇ। ਇੱਕ ਮਾਸਟਰ ਸਾਹਿਬ ਕਹਿੰਦੇ, ਮੈਂ ਵੀਹ ਸਾਲ ਤੋਂ ਆਪਣੇ ਪਿੰਡ ਦੇ ਸਕੂਲ 'ਚ ਪੜ੍ਹਾ ਰਿਹਾ ਸੀ, ਹੁਣ ਮੈਨੂੰ ਤੀਹ ਕਿਲੋਮੀਟਰ ਦੂਰ ਭੇਜ ਦਿੱਤਾ ਗਿਆ ਹੈ। ਕੁਝ ਅਧਿਆਪਕ ਮੰਨਦੇ ਨੇ ਕਿ ਬੱਚਿਆਂ ਨੂੰ ਵਧੀਆ ਸਹੂਲਤਾਂ ਮਿਲਣ, library, science lab, smart class, ਇਹ ਸਭ ਮਰਜ ਕਰਨ ਨਾਲ ਆਉਣਗੇ। ਮਾਪਿਆਂ ਦੀ ਚਿੰਤਾ। ਕਈ ਮਾਪੇ ਕਹਿ ਰਹੇ ਨੇ ਕਿ ਬੱਚਿਆਂ ਨੂੰ ਦੂਰਲੇ ਪਿੰਡ 'ਚ ਭੇਜਣਾ ਮੁਸ਼ਕਿਲ ਹੋਵੇਗਾ। ਕੁਝ ਜਗ੍ਹਾ 'ਤੇ ਰੋਡ ਨਹੀਂ, ਕਈ ਵਾਹਨ ਨਹੀਂ। ਕੀ ਸਰਕਾਰ ਟਰਾਂਸਪੋਰਟ ਦੇਵੇਗੀ? ਇੱਕ ਮਾਂ ਦਾ ਕਹਿਣਾ ਸੀ, ਸਾਡੀ ਧੀ ਨੌਵੀਂ ਜਮਾਤ 'ਚ ਪੜ੍ਹਦੀ ਸੀ, ਹੁਣ ਪੰਜ ਕਿਲੋਮੀਟਰ ਦੂਰ ਜਾਵੇਗੀ। ਇਹ ਸੁਰੱਖਿਆ ਦਾ ਮੁੱਦਾ ਵੀ ਹੈ। ਵਿਪੱਖ ਵੱਲੋਂ ਵਿਰੋਧ। ਅਕਾਲੀ ਦਲ ਨੇ ਕਿਹਾ, ਆਮ ਆਦਮੀ ਪਾਰਟੀ ਸਰਕਾਰ ਸਿੱਖਿਆ ਵਿਰੋਧੀ ਹੈ, ਇਹ ਨਵੇਂ ਰੂਪ 'ਚ ਪ੍ਰਾਈਵੇਟਾਈਜੇਸ਼ਨ ਕਰ ਰਹੀ ਹੈ। ਬੀਜੇਪੀ ਤੇ ਕਾਂਗਰਸ ਨੇ ਵੀ ਇਹ ਮਾਮਲਾ ਲੈ ਕੇ ਸੀਐਮ ਮਾਨ ਉੱਤੇ ਤੰਜ਼ ਕੱਸੇ। ਟਵਿੱਟਰ 'ਤੇ ਹੈਸ਼ਟੈਗ ਟ੍ਰੈਂਡ ਕਰ ਰਿਹਾ ਸੀ, ਮਾਨ ਸਰਕਾਰ ਦਾ ਵਾਅਦਾ। ਸੀਐਮ ਮਾਨ ਨੇ ਕਿਹਾ, ਜਿੱਥੇ ਵੀ ਸਕੂਲ ਮਰਜ ਹੋਣਗੇ, ਉੱਥੇ ਨਵੇਂ ਮਾਡਲ ਸਕੂਲ ਬਣਾਏ ਜਾਣਗੇ। ਉਹ ਕਹਿੰਦੇ ਹਨ, ਹੁਣ ਜਿੱਥੇ ਵੀ ਬੱਚਿਆਂ ਨੂੰ ਦੂਰ ਲਿਜਾਇਆ ਜਾਵੇਗਾ, ਉੱਥੇ ਬੱਸ ਸੇਵਾ, mid day meal, better staff, smart classes ਸਹੂਲਤਾਂ ਆਉਣਗੀਆਂ।
ਲੋਕਾਂ ਦੀ ਰਾਏ: ਸਪੋਰਟ ਜਾਂ ਵਿਰੋਧ? ਕੁਝ ਲੋਕ ਕਹਿ ਰਹੇ ਨੇ ਚੇਂਜ ਤਾਂ ਚਾਹੀਦਾ ਸੀ, ਪਰ ਇੰਨਾ ਜਲਦੀ। ਹੋਰ ਕਹਿੰਦੇ ਹਰ ਰੁਪਏ ਦੀ ਕੀਮਤ ਹੁੰਦੀ ਹੈ, ਜੇ ਬੱਚਿਆਂ ਨੂੰ ਵਧੀਆ ਸਿੱਖਿਆ ਮਿਲੇ ਤਾਂ ਮਰਜ ਠੀਕ ਹੈ। ਫੇਸਬੁੱਕ 'ਤੇ ਬਹੁਤ ਸਾਰੀਆਂ ਪੋਲਜ਼ ਚੱਲ ਰਹੀਆਂ ਨੇ, ਯੂਟਿਊਬ ਕ੍ਰੀਏਟਰਸ ਵੀ ਚਰਚਾ ਕਰ ਰਹੇ ਹਨ। ਸਵਾਲ ਇਹ ਨਹੀਂ ਕਿ ਸਕੂਲ ਕਿਉਂ ਮਰਜ ਹੋ ਰਹੇ ਨੇ, ਸਵਾਲ ਇਹ ਹੈ ਕਿ ਕੀ ਇਹ ਸੱਚਮੁੱਚ ਸਿੱਖਿਆ ਦੀ ਕੁਆਲਿਟੀ ਵਧਾਉਣ ਲਈ ਕਦਮ ਹੈ ਜਾਂ ਫਿਰ ਖਰਚਾ ਘਟਾਉਣ ਦੀ ਕੋਸ਼ਿਸ਼? ਕੀ ਬੱਚਿਆਂ, ਅਧਿਆਪਕਾਂ ਅਤੇ ਮਾਪਿਆਂ ਨੂੰ ਸੁਣਿਆ ਜਾ ਰਿਹਾ ਹੈ? ਤੁਸੀਂ ਕਿਹਾ ਕੀ ਸੋਚਦੇ ਹੋ? ਕਮੈਂਟ 'ਚ ਜ਼ਰੂਰ ਦੱਸੋ। ਪੰਜਾਬ ਸਰਕਾਰ ਵੱਲੋਂ ਪੱਚੀ ਹਜ਼ਾਰ ਨਵੀਆਂ ਸਰਕਾਰੀ ਨੌਕਰੀਆਂ ਦਾ ਐਲਾਨ, ਵਿਦਿਆਰਥੀਆਂ 'ਚ ਖੁਸ਼ੀ ਦੀ ਲਹਿਰ। ਅੱਜ ਦੀ ਇਹ ਤਾਜ਼ਾ ਅਤੇ ਵੱਡੀ ਖ਼ਬਰ ਹੈ ਪੰਜਾਬ ਦੇ ਨੌਜਵਾਨਾਂ ਦੇ ਭਿੱਖ ਭਵਿੱਖ ਨਾਲ ਜੁੜੀ, ਜਿੱਥੇ ਪੰਜਾਬ ਸਰਕਾਰ ਵੱਲੋਂ ਪੱਚੀ ਹਜ਼ਾਰ ਨਵੀਆਂ ਸਰਕਾਰੀ ਨੌਕਰੀਆਂ ਦੇ ਐਲਾਨ ਸਾਰੇ ਪੰਜਾਬ ਵਿੱਚ ਉਮੀਦ ਦੀ ਨਵੀਂ ਕਿਰਨ ਜਗਾ ਦਿੱਤੀ ਹੈ। ਭਾਈ ਵਾਹ, ਪੰਜਾਬ 'ਚ ਪਿਛਲੇ ਕੁਝ ਸਾਲਾਂ ਤੋਂ ਨੌਜਵਾਨਾਂ ਵਿੱਚ ਸਰਕਾਰੀ ਨੌਕਰੀ ਦੀ ਲੋੜ ਬਹੁਤ ਵੱਧ ਗਈ ਸੀ, ਪਰ ਹਰ ਪਾਸੇ ਮੰਗ ਸੀ ਕਿ ਸਰਕਾਰ ਵੱਲੋਂ ਨਵੀਆਂ ਭਰਤੀਆਂ ਕੀਤੀਆਂ ਜਾਣ। ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਸਿੱਧਾ ਐਲਾਨ ਕਰ ਦਿੱਤਾ ਹੈ ਕਿ ਸਰਕਾਰ ਛੇ ਮਹੀਨਿਆਂ ਦੇ ਅੰਦਰ ਪੱਚੀ ਹਜ਼ਾਰ ਨਵੀਆਂ ਨੌਕਰੀਆਂ ਭਰੇਗੀ। ਇਹ ਭਰਤੀਆਂ ਕਿਸ-ਕਿਸ ਵਿਭਾਗ ਵਿੱਚ ਹੋਣਗੀਆਂ, ਕਦੋਂ ਤੱਕ ਨੋਟੀਫਿਕੇਸ਼ਨ ਆਵੇਗਾ ਤੇ ਕੀ ਵਿਦਿਆਰਥੀਆਂ ਦੀਆਂ ਮੰਗਾਂ ਪੂਰੀਆਂ ਹੋਣਗੀਆਂ? ਆਓ ਪੂਰਾ ਵਿਸਥਾਰ ਨਾਲ ਜਾਣੀਏ। ਭਰਤੀਆਂ ਕਿਹੜੇ ਵਿਭਾਗਾਂ ਵਿੱਚ ਹੋਣਗੀਆਂ? ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਹ ਨੌਕਰੀਆਂ ਵੱਖ-ਵੱਖ ਸਰਕਾਰੀ ਵਿਭਾਗਾਂ ਵਿੱਚ ਭਰੀਆਂ ਜਾਣਗੀਆਂ। ਇਹਨਾਂ ਵਿੱਚ ਮੁੱਖ ਤੌਰ 'ਤੇ ਪੁਲਿਸ ਵਿਭਾਗ ਵਿੱਚ ਪੰਜ ਹਜ਼ਾਰ ਨੌਕਰੀਆਂ, ਸਿਹਤ ਵਿਭਾਗ ਵਿੱਚ ਤਿੰਨ ਹਜ਼ਾਰ ਨੌਕਰੀਆਂ, ਸਿੱਖਿਆ ਵਿਭਾਗ ਵਿੱਚ ਸੱਤ ਹਜ਼ਾਰ ਨੌਕਰੀਆਂ, ਵਿਦਯੁਤ ਵਿਭਾਗ ਦੋ ਹਜ਼ਾਰ ਨੌਕਰੀਆਂ, ਪੰਚਾਇਤ, ਰਿਵਿਊਨ ਤੇ ਹੋਰ ਛੋਟੇ ਵਿਭਾਗਾਂ ਵਿੱਚ ਅੱਠ ਹਜ਼ਾਰ ਪਲੱਸ ਨੌਕਰੀਆਂ। ਇਹਨਾਂ ਸਾਰੀਆਂ ਨੌਕਰੀਆਂ ਲਈ ਲਿਖਤੀ ਇਮਤਿਹਾਨ ਹੋਵੇਗਾ, ਜਿਸ ਦੇ ਨੋਟਿਸ ਸਤੰਬਰ ਤੋਂ ਪਹਿਲਾਂ ਆਉਣਗੇ। ਭਗਵੰਤ ਮਾਨ ਨੇ ਕੀ ਕਿਹਾ? ਮੁੱਖ ਮੰਤਰੀ ਨੇ ਕਿਹਾ, ਸਾਡਾ ਵਾਅਦਾ ਸੀ ਕਿ ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ। ਅਸੀਂ ਹੁਣ ਤੱਕ ਛੱਤੀ ਹਜ਼ਾਰ ਤੋਂ ਵੱਧ ਨੌਕਰੀਆਂ ਦੇ ਚੁੱਕੇ ਹਾਂ ਤੇ ਹੁਣ ਪੱਚੀ ਹਜ਼ਾਰ ਹੋਰ ਦੇਣ ਜਾ ਰਹੇ ਹਾਂ। ਇਹ ਨੌਕਰੀਆਂ ਪੂਰੀ ਪਾਰਦਰਸ਼ਤਾ ਨਾਲ, ਕੋਈ ਰਿਸ਼ਵਤ ਨਹੀਂ, ਸਿਰਫ਼ ਯੋਗਤਾ ਦੇ ਆਧਾਰ 'ਤੇ ਦਿੱਤੀਆਂ ਜਾਣਗੀਆਂ। ਵਿਦਿਆਰਥੀਆਂ ਦੀ ਪ੍ਰਤੀਕਿਰਿਆ: ਨੌਜਵਾਨਾਂ ਵਿੱਚ ਖੁਸ਼ੀ ਦੀ ਲਹਿਰ ਹੈ। ਕਈ ਵਿਦਿਆਰਥੀਆਂ ਨੇ ਕਿਹਾ ਕਿ ਉਹ ਲੰਬੇ ਸਮੇਂ ਤੋਂ ਰੁਜ਼ਗਾਰ ਦੀ ਉਡੀਕ ਕਰ ਰਹੇ ਸਨ।
ਹੁਣ ਜਦੋਂ ਸਰਕਾਰ ਵੱਲੋਂ ਵੱਡੇ ਪੈਮਾਨੇ ਤੇ ਨੌਕਰੀਆਂ ਆ ਰਹੀਆਂ ਹਨ, ਇਹ ਉਹਨਾਂ ਲਈ ਸਵਰਗ ਸਮਾਨ ਹੈ। ਆਖਿਰਕਾਰ ਸਰਕਾਰ ਨੇ ਸਾਡੀ ਸੁਣੀ। ਮੈਂ ਦੋ ਸਾਲਾਂ ਤੋਂ ਪੰਜਾਬ ਪੁਲਿਸ ਦੀ ਤਿਆਰੀ ਕਰ ਰਿਹਾ ਹਾਂ। ਹੁਣ ਨੋਟਿਸ ਆਇਆ ਤਾਂ ਮੇਰੀ ਮਿਹਨਤ ਕਾਮ ਆਵੇਗੀ। ਜਸਪ੍ਰੀਤ ਸਿੰਘ, ਬਠਿੰਡਾ। ਅਹੰਕਾਰ ਨਹੀਂ, ਕਮਰ ਕੱਸੋ, ਮੁਕਾਬਲਾ ਹੋਵੇਗਾ ਤਿੱਖਾ। ਦੋਸਤੋ, ਇਹ ਗੱਲ ਯਾਦ ਰੱਖੋ ਕਿ ਇਹਨਾਂ ਪੱਚੀ ਹਜ਼ਾਰ ਨੌਕਰੀਆਂ ਲਈ ਲੱਖਾਂ ਉਮੀਦਵਾਰ ਤਿਆਰ ਬੈਠੇ ਹਨ। ਕਿਸੇ ਨੇ ਕੋਚਿੰਗ ਕਰੀ ਹੋਈ ਹੈ, ਕਿਸੇ ਨੇ ਬੁੱਕਸ ਪੜ੍ਹੀਆਂ ਹੋਈਆਂ ਨੇ ਤੇ ਕਈਆਂ ਨੇ YouTube ਤੋਂ ਤਿਆਰੀ ਚਲਾਈ ਹੋਈ ਹੈ। ਤੁਹਾਨੂੰ ਵੀ ਹੁਣੇ ਤੋਂ ਹੀ ਤਿਆਰੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਕੰਪੀਟੀਟਿਵ ਐਗਜ਼ਾਮ ਦੀ ਸਟ੍ਰੈਟਜੀ ਬਣਾਓ, ਡੇਲੀ ਕਰੰਟ ਅਫੇਅਰਸ ਪੜ੍ਹੋ, English, Punjabi grammar, reasoning, maths ਦੀ ਤਿਆਰੀ ਕਰੋ। ਨੋਟਿਸ ਕਦੋਂ ਆਉਣਗੇ? ਸਰਕਾਰ ਮੁਤਾਬਕ ਅਗਸਤ ਅੰਤ ਜਾਂ ਸਤੰਬਰ ਸ਼ੁਰੂ ਹੋਣ ਤੱਕ ਅਫੀਸ਼ੀਅਲ ਨੋਟੀਫਿਕੇਸ਼ਨ ਜਾਰੀ ਹੋ ਜਾਣਗੇ। ਆਨਲਾਈਨ ਅਪਲਾਈ ਕਰਨ ਦੀ ਲਾਸਟ ਡੇਟ ਅਕਤੂਬਰ ਹੋ ਸਕਦੀ ਹੈ। ਐਗਜ਼ਾਮ ਨਵੰਬਰ ਦਸੰਬਰ ਵਿੱਚ ਹੋ ਸਕਦੇ ਹਨ। ਇਸ ਲਈ ਤੁਸੀਂ ਅੱਜ ਤੋਂ ਹੀ ਆਪਣੀ ਤਿਆਰੀ ਸ਼ੁਰੂ ਕਰ ਦਿਓ। ਅਲਰਟ: ਫੇਕ ਵੈਬਸਾਈਟਸ ਤੋਂ ਬਚੋ। ਇਸ ਸਮੇਂ ਸੋਸ਼ਲ ਮੀਡੀਆ ਤੇ ਕਈ ਫੇਕ ਲਿੰਕਸ ਘੁੰਮ ਰਹੇ ਹਨ, ਜੋ ਲੋਕਾਂ ਤੋਂ ਪੈਸੇ ਲੈ ਰਹੇ ਹਨ। ਯਾਦ ਰੱਖੋ, ਸਰਕਾਰੀ ਨੌਕਰੀਆਂ ਲਈ ਕਦੀ ਵੀ ਕਿਸੇ ਵੀ ਏਜੰਟ ਨੂੰ ਪੈਸੇ ਨਾ ਦਿਓ। ਸਿਰਫ ਅਫੀਸ਼ੀਅਲ ਵੈਬਸਾਈਟ ਤੇ ਹੀ ਅਪਲਾਈ ਕਰੋ, ਜਿਵੇਂ Punjab Government Jobs Portal, P P S C, P S P C L ਆਦਿ।